ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸੈਵਨ ਸੀਜ਼ ਟੀਵੀ ਆਸਟ੍ਰੇਲੀਆ ਤੇ ਅੱਜ ਲਾਈਵ ਟੈਲੀਕਾਸਟ ਕਰਨ ਜਾ ਰਿਹਾ ਪਿੰਡ ਜੋਗੀ ਮਾਜਰਾ, ਜ਼ਿਲ੍ਹਾ ਲੁਧਿਆਣਾ ਤੋਂ ਟਰਾਲੀ ਖਿੱਚ ਮੁਕਾਬਲੇ। ਸਾਡੇ ਨਾਲ ਪ੍ਰਬੰਧਕ ਵੀਰ ਜੁੜ ਚੁੱਕੇ ਨੇ ਤੇ ਆਓ ਜੀ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਹਾਂਜੀ ਵੀਰ ਜੀ, ਕੀ ਕੀ ਕਹਿਣਾ ਚਾਹੋਗੇ ਅੱਜ ਦੇ ਖਿੱਚ ਮੁਕਾਬਲੇ ਬਾਰੇ ਜੀ?
ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਭਰਾ ਸਾਡੇ ਟਰਾਲੀ ਖਿੱਚ ਮੁਕਾਬਲੇ ਦੇ ਜ਼ਰੀਏ ਇਸ ਚੈਨਲ ਦੇ ਨਾਲ ਜੁੜੇ ਨੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਟਰਾਲੀ ਖਿੱਚ ਮੁਕਾਬਲਾ ਜੀ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਪੰਜਾਬ ਦੇ ਵਿੱਚ। ਜਿਹੜੀ ਇਹ ਗੇਮ ਨਵੀਂ ਨਵੀਂ ਸਟਾਰਟ ਹੋਈ ਆ, ਦੋ ਹਜ਼ਾਰ ਚੌਵੀ ਦੇ ਜੂਨ ਚੋਂ ਸ਼ੁਰੂ ਹੋ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਜਿਹੜਾ ਪੀਕ ਲੈਵਲ ਆਪਾਂ ਕਹਿ ਲਈਏ, ਗੇਮ ਪੀਕ ਲੈਵਲ ਨੂੰ ਪਾਰ ਕਰਦੀ ਜਾ ਰਹੀ ਹੈ। ਉਸੇ ਲੜੀ ਦੇ ਮਣਕਿਆਂ ਦੀ ਮਾਲਾ ਦੇ ਵਿੱਚੋਂ ਅੱਜ ਜ਼ਿਲ੍ਹਾ ਲੁਧਿਆਣੇ ਦਾ ਕੁੱਪ ਕਲਾਂ ਦੇ ਏਰੀਏ ਦਾ ਜੋਗੀ ਮਾਜਰਾ ਪਿੰਡ ਆ ਜੀ, ਜਿੱਥੇ ਟਰਾਲੀ ਖਿੱਚ ਮੁਕਾਬਲਾ ਕਰਵਾਇਆ ਜਾ ਰਿਹਾ। ਪੰਜ, ਛੇ ਨਹੀਂ, ਸੱਤ ਨਹੀਂ, ਦਸ ਇਨਾਮ ਜਿਹੜੇ ਦਿੱਤੇ ਜਾ ਰਹੇ ਨੇ। ਇਕੱਤੀ ਹਜ਼ਾਰ ਪਹਿਲਾ ਪ੍ਰਾਈਜ਼ ਆ ਜੀ ਅਤੇ ਬੜੀ ਵਧੀਆ ਖੇਡ ਆ ਜੀ। ਜਿੰਨੇ ਵੀ ਟਰੈਕਟਰਾਂ ਵਾਲੇ ਆਉਂਦੇ ਆ, ਉਹ ਬੜੇ ਇੰਟਰਸਟਿੰਗ ਨੇ ਇਸ ਗੇਮ ਦੇ ਨਾਲ। ਸੋ ਇਸ ਤੋਂ ਬਾਅਦ ਜੀ ਸਾਡੇ ਆੜ੍ਹਤੀਏ ਸਾਹਿਬ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਵੱਲੋਂ ਇਹ ਜਿਹੜਾ ਸਾਰਾ ਮੇਲਾ ਆਰਗੇਨਾਈਜ਼ਰ ਕਰਵਾਇਆ ਜਾ ਰਿਹਾ। ਜੱਸਾ ਬਾਈ ਖੜਾ, ਨਾਲ ਹੈਪਾ ਬਾਈ ਜੀ ਨੇ, ਨਾਲ ਸਾਡੇ ਟਰਾਲੀ ਖਿੱਚ ਮੁਕਾਬਲਿਆਂ ਦੇ ਜਿੰਨੇ ਵੀ ਖਿਡਾਰੀ ਵੀਰ ਨੇ ਉਹ ਵੀ ਸਾਡੇ ਨਾਲ ਜੁੜੇ ਨੇ। ਹਰਿਆਣੇ ਤੋਂ ਬਰਿੰਦਰ ਦਨੋਦਾ, ਗਿੱਲੀ ਨੈਣ ਦੇ ਨਾਂ ਨਾਲ ਪ੍ਰਸਿੱਧ ਆ ਵੀਰ, ਇਹ ਵੀ ਜੁੜਿਆ ਹੋਇਆ। ਤੇ ਆੜ੍ਹਤੀਆ ਸਾਹਿਬ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਤੁਹਾਡਾ ਜਿਹੜਾ ਇਹ ਮੰਤਵ ਬਣਿਆ ਗੇਮ ਨੂੰ ਕਰਵਾਉਣ ਦਾ ਤੇ ਕੀ ਇਹਦੇ ਵਿੱਚ ਤੁਹਾਨੂੰ ਇੰਟਰਸਟ ਲੱਗਿਆ, ਦਰਸ਼ਕਾਂ ਨਾਲ ਸਾਂਝ ਪਾਇਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖੇਡ ਮੇਲੇ ਤੇ ਪਹਿਲਾਂ ਹੈਪੇ ਹੁਣੀ ਕਰਾਉਂਦੇ ਰਹੇ ਨੇ ਟੋਚਨ ਵਗੈਰਾ ਦੇ, ਤੇ ਹੁਣ ਇਹ ਨਵਾਂ ਚੱਲਿਆ ਦੀ, ਫਿਰ ਇਹ ਕਹਿੰਦਾ ਵੀ ਆਪਾਂ ਉਹਦੇ ਘਲੋਟੀ ਹੋਇਆ, ਤੇ ਫਿਰ ਇਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ ਵੀ ਆ ਜਾ ਵੀ ਆਪਾਂ ਕਰਾਉਣਾ ਕੀ। ਫਿਰ ਮੈਂ ਤਾਂ ਇਹਨੂੰ ਕਿਹਾ ਦੀ ਵੀ ਚੱਲ ਵੀ ਤੂੰ ਕਰਦੇ, ਐਲਾਨ ਕਰਦੇ। ਇਹ ਕਹਿੰਦਾ ਵੀ ਨਹੀਂ ਵੀ ਚਾਚਾ ਤੇਰੇ ਆਏ ਤੋਂ ਬਿਨਾਂ ਨਹੀਂ ਕਰੇ, ਵੀ ਤੇ ਆਏ ਤੇ ਕਰਾਂਗੇ। ਤੇ ਫਿਰ ਬਸ ਉਹਦੇ ਡੇਟ ਆਪਾਂ ਰੱਖ ਕੇ ਹੀ ਕਰਾਇਆ, ਤੇ ਸਾਰੇ ਲੋਕਾਂ ਦਾ ਉਤਸ਼ਾਹ ਪੂਰਾ ਹੀ ਪੂਰਾ ਜ਼ੋਰ ਸ਼ੋਰ ਨਾਲ ਮੇਲਾ ਕਰਵਾ ਰਹੇ ਹਾਂ ਜੀ।
ਤੇ ਗਿੱਲੀ ਨੈਣ ਜੀ, ਤੁਸੀਂ ਵੀ ਦੱਸੋ ਵੀ ਇਹ ਗੇਮ ਦੇ ਤੁਹਾਨੂੰ ਕੀ ਰੂਲ ਵਧੀਆ ਲੱਗੇ ਜਾਂ ਟਾਈਮ ਦੀ ਕੀ ਸ਼ਾਰਟੇਜ ਹੈ ਇਹਦੇ ਵਿੱਚ, ਤੇ ਕਿਵੇਂ ਇੰਟਰਸਟ ਹੋਏ? ਤੁਸੀਂ ਤਵੀਆਂ ਲਾਉਂਦੇ ਰਹੇ ਹੋ ਪਹਿਲਾਂ ਤੇ ਹੁਣ ਟਰਾਲੀ ਖਿੱਚ ਮੁਕਾਬਲੇ ਵਿੱਚ, ਤੇ ਕਿੰਨੇ ਕੁ ਇਨਾਮ ਜਿੱਤੇ ਤੇ ਗੇਮ ਬਾਰੇ ਹੋਰ ਕੀ ਸੁਧਾਰ ਹੋਣੇ ਚਾਹੀਦੇ ਆ?
भाई जी, पहले तो सारे ने राम राम, सत श्री अकाल। मैं ये कह रहा हूँ, गेम बहुत बढ़िया है। ये ट्राली वाला अच्छा है, तवियों से भी अच्छा है। मैंने उसमें टूट फूट होती, इसमें टूट फूट नहीं होती, ट्रैक्टर में नुकसान नहीं होता है। इसमें और थोड़ा सुधार करना चाहिए अपन है, हैं सारे भाई जितने ट्रैक्टर वाले सारे मिलकर ना अपना सारे तीन सिलेंडर का चार का सारा वो करके अपना हिसाब सा देख के सही करना चाहिए। बाकी भाई लाडी भाई।
ਤੇ ਇੱਕ ਸਵਾਲ ਹੋਰ ਆ ਗਿੱਲੀ ਜੀ, ਜਿਹੜੀ ਇਹ ਗੇਮ ਦੇ ਵਿੱਚ ਕਹਿੰਦੇ ਨੇ ਵੀ ਗੈਸ ਚੱਲਣੀ ਚਾਹੀਦੀ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਚੱਲਣੀ ਚਾਹੀਦੀ ਆ ਜਾਂ ਨਹੀਂ ਚੱਲਣੀ ਚਾਹੀਦੀ?
ਗੈਸ ਮੇਰਾ ਵਿਚਾਰ ਇਹ ਹੈ ਭਾਈ ਨਹੀਂ ਚੱਲਣਾ ਚਾਹੀਏ, ਟਰੈਕਟਰ ਸਿੰਪਲ ਚੱਲਣਾ ਚਾਹੀਏ।
ਠੀਕ ਹੈ ਜੀ। ਹਾਂਜੀ, ਸਿਸਟਮ ਇਹ ਵੀ ਆ ਵੀ ਗੈਸ ਦੇ ਨਾਲ ਚਲੋ ਜਿਹੜਾ ਜੇਬ ਸਾਥ ਦਿੰਦੀ ਆ ਗੈਸ ਚੱਲ ਜੂ, ਤੇ ਪਹਿਲਾਂ ਤਵੀਆਂ ਦੇ ਵਿੱਚ ਵੀ ਗੈਸ ਚੱਲੀ ਆ ਤੇ ਉਹਦੇ ਵਿੱਚ ਵੀ ਟਰੈਕਟਰ ਹੁਣ ਗਿਣਵੇਂ ਦਸ ਬਾਰਾਂ ਰਹਿ ਗਏ। ਤੇ ਇਹ ਵੀ ਇੱਕ ਅਹਿਮ ਸਵਾਲ ਬਣਦਾ ਜੀ, ਨਹੀਂ ਚੱਲਣੀ ਚਾਹੀਦੀ। ਸਾਰੇ ਦਰਸ਼ਕ ਵੀਰਾਂ ਦਾ ਰਿਵਿਊ ਆ। ਤੇ ਨਾਲ ਜੱਸਾ ਸਹਾਰਨ ਮਾਜਰਾ ਜੀ, ਮੈਕ ਆ ਜਿਹੜਾ ਅੱਗੇ ਵੱਲ ਨੂੰ ਵੱਧਦਾ ਜਾਊ, ਇਹ ਵੀ ਸਾਡੇ ਕਮੇਟੀ ਦੇ ਮੈਂਬਰ ਨੇ ਕਰਤਾ ਧਰਤਾ, ਨਾਲ ਹੈਪਾ ਬਾਈ। ਜੱਸਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਖੇਡ ਮੇਲਾ ਕਰਾਇਆ, ਟਰਾਲੀ ਖਿੱਚ ਮੁਕਾਬਲਾ ਜਿਹੜਾ ਨਵਾਂ ਚੱਲਿਆ। ਇਸ ਤੋਂ ਪਹਿਲਾਂ ਦੋ ਵਾਰ ਟੋਚਨ ਵੀ ਹੋਏ ਨੇ ਇਸ ਪਿੰਡ ਜੋਗੀ ਮਾਰੇ, ਤੇ ਸਾਡੇ ਪਿੰਡ ਦਾ ਟਰੈਕਟਰ ਵੀ ਖੇਡ ਰਿਹਾ ਇੱਕ, ਹਰਪ੍ਰੀਤ ਹੈਪਾ ਮੇਰੇ ਨਾਲ ਹੀ ਖੜਾ ਬਾਈ। ਇਹਦਾ ਟਰੈਕਟਰ ਇਹ ਟਰਾਲੀ ਖਿੱਚ ਮੁਕਾਬਲੇ ਵਿੱਚ ਹਿੱਸਾ ਲੈਂਦਾ, ਇਹਦੇ ਕਰਕੇ ਅਸੀਂ ਇਹ ਖੇਡ ਮੇਲਾ ਅਨਾਉਂਸ ਕੀਤਾ। ਤੇ ਮੁੱਖ ਪ੍ਰਬੰਧਕ ਸਾਡੇ ਨਾਲ ਖੜੇ ਨੇ ਗੁਰਮੀਤ ਸਿੰਘ ਜੀ ਆੜ੍ਹਤੀਆ ਸਾਹਿਬ ਤੇ ਹਰਪ੍ਰੀਤ ਹੈਪਾ, ਤੇ ਗਾਹਾਂ ਮੈਂ ਹੈਪੇ ਨਾਲ ਗੱਲ ਕਰਾ ਰਿਹਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਇਹ ਗੇਮ ਚੱਲਦੀ ਤਾਂ ਕਾਫੀ ਟਾਈਮ ਦੀ ਆਉਂਦੀ ਆ। ਪਹਿਲਾਂ ਟੋਚਨਾਂ 'ਤੇ ਚੱਲਦੇ ਸੀ ਅਤੇ ਉਦੋਂ ਬਾਅਦ 'ਚੋਂ ਹੁਣ ਜਿਵੇਂ ਜਿਵੇਂ ਚੱਲਿਆ ਰੂਲ, ਗਾਹਾਂ ਟਰਾਲੀ ਦਾ ਚੱਲ ਪਿਆ। ਬਾਕੀ ਹੁਣ ਸਾਰੇ ਪਿੰਡ ਦਾ ਸਾਥ ਆ, ਜਿਵੇਂ ਅਸੀਂ ਕਰਵਾ ਰਹੇ ਹਾਂ। ਬਾਹਲੀ ਗੱਲ ਮੈਂ ਕਹਿਣਾ ਨਹੀਂ ਚਾਹੁੰਦਾ। ਜਿਹੜੇ ਚੱਲਦੇ ਨੇ ਮੈਚ ਵਧੀਆ ਨੇ ਤੇ ਸਾਰੇ ਟਰੈਕਟਰਾਂ ਦੇ ਸਾਥ ਦੇਣ ਵੀਰ, ਵਧੀਆ ਗੱਲ ਹੈ ਇਹ 'ਚ। ਕਰੋਗੇ ਜੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਨਿਵਾਸੀ ਜਿਹੜੇ ਵੀਰ ਇਹ ਪ੍ਰਬੰਧ ਕਰ ਰਹੇ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਪਰਮਾਤਮਾ ਬਲ ਬਖਸ਼ੇ ਕਿ ਹਰ ਸਾਲ ਇਹ ਇਸੇ ਤਰ੍ਹਾਂ ਪ੍ਰੋਗਰਾਮ ਕਰਾਉਂਦੇ ਰਹਿਣ। ਇਹਨਾਂ ਨਾਲ ਜਿਹੜਾ ਪਿੰਡ ਦਾ ਨਾਂ ਹੈ, ਇੱਕ ਤਾਂ ਉਹ ਰੋਸ਼ਨ ਹੁੰਦਾ, ਦੂਸਰਾ ਜਿਹੜੀ ਸਾਡੀ ਆਉਣ ਵਾਲੀ ਨਵੀਂ ਪੀੜ੍ਹੀ ਹੈ, ਇਹੋ ਜਿਹੇ ਖੇਡ ਮੁਕਾਬਲੇ ਵੇਖ ਕੇ ਉਹ ਨਸ਼ਿਆਂ ਤੋਂ ਦੂਰ ਹੁੰਦੀ ਹੈ। ਅਤੇ ਮੈਂ ਇਸ ਉਪਰਾਲੇ ਵਾਸਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਅਤੇ ਆਸ ਕਰਦਾ ਕਿ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।